ਦਲਜੀਤ ਸਿੰਘ, ਕੈਨੇਡਾ ਤੋਂ ਇਸ ਵਕਤ ਵੱਡੀ ਖਬਰ ਆਈ ਹੈ, ਖਾਸ ਕਰ ਉਹਨਾਂ ਪੰਜਾਬੀਆਂ ਲਈ ਵੱਡੀ ਖਬਰ ਆਈ ਹੈ ਜੋ ਕਹਿ ਲਓ ਕਿ ਕੈਨੇਡਾ ਜਾ ਕੇ ਉੱਥੇ ਆਪਣੇ ਕੰਮਕਾਰ ਸੈੱਟ ਕਰਨ ਦੀ ਸੋਚ ਰਹੇ ਨੇ। ਜਸਟਿਨ ਟਰੂਡੋ ਦਾ ਵੱਡਾ ਬਿਆਨ ਆਇਆ ਕਿ ਹੁਣ ਕੈਨੇਡਾ ਵਿੱਚ ਜੋ ਅਸਥਾਈ ਕਾਮੇ ਨੇ, ਜੋ ਬਾਹਰ ਦੂਜੇ ਦੇਸ਼ਾਂ ਤੋਂ ਲੈਂਦੇ ਨੇ ਕਾਮੇ ਆਪਣੇ ਦੇਸ਼ ਵਾਸਤੇ, ਉਹਨਾਂ ਨੂੰ ਲੈਣਾ ਬੰਦ ਕਰ ਦੇਣਗੇ, ਘਟਾ ਦੇਣਗੇ। ਕਿਵੇਂ ਦੇਖਦੇ ਹੋ ਇਸ ਵੱਡੇ ਬਿਆਨ ਨੂੰ? ਪੰਜਾਬੀਆਂ ਤੇ ਇਹਦਾ ਕੀ ਅਸਰ ਪੈਣ ਵਾਲਾ ਹੈ?
ਬਿਲਕੁਲ ਜੀ ਬਿਲਕੁਲ, ਜਸਟਿਨ ਟਰੂਡੋ ਹੋਰਾਂ ਦੀ ਬੜੀ ਵੱਡੀ ਸਟੇਟਮੈਂਟ ਜਿਹੜੀ ਹੈ ਉਹ ਹਜੇ ਕੁਝ ਘੰਟੇ ਪਹਿਲਾਂ ਹੀ ਜਿਹੜੀ ਹੈ ਉਹਨਾਂ ਨੇ ਦਿੱਤੀ ਹੈ, ਜਿਸ ਤੋਂ ਬਾਅਦ ਮਤਲਬ ਕਿ ਤੁਸੀਂ ਦੇਖੋ ਵੀ ਭਾਵੇਂ ਭਾਰਤੀ ਮੀਡੀਆ ਹੋਣ ਜਾਂ ਪੰਜਾਬ ਦੇ ਵੈਬ ਚੈਨਲ ਹੋਣ, ਹਰ ਇੱਕ ਦੇ ਉੱਤੇ ਇਹ ਖਬਰ ਜਿਹੜੀ ਹੈ ਉਹਨੂੰ ਦਿਖਾਇਆ ਜਾ ਰਿਹਾ। ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਸਟਿਨ ਟਰੂਡੋ ਹੋਰਾਂ ਨੇ ਹੁਣ ਆਪਾਂ ਇਹ ਵੀ ਕਹਿ ਲਈਏ ਨਾਲ ਨਾਲ ਕਿ ਪੂਰੇ ਕੈਨੇਡਾ ਨੇ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਤਬਦੀਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਇਮੀਗ੍ਰੇਸ਼ਨ ਮੰਤਰੀ ਜੋ ਕੈਨੇਡਾ ਦੇ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਹਰ ਇੱਕ ਨੂੰ ਪੀਆਰ ਦੇਣੀ, ਪਰਮਾਨੈਂਟ ਰੈਜ਼ੀਡੈਂਸੀ ਦੇਣੀ, ਇਹ ਕਦੇ ਵੀ ਅਸੀਂ ਤੁਹਾਡੇ ਨਾਲ ਵਾਅਦਾ ਨਹੀਂ ਸੀ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਪੜ੍ਹਾਈ ਵਾਸਤੇ ਆਉਂਦੇ ਹੋ, ਪੜ੍ਹਾਈ ਕਰੋ ਤੇ ਉਸ ਤੋਂ ਬਾਅਦ ਵਾਪਸ ਜਾਓ। ਇਹ ਪਹਿਲਾ ਬਿਆਨ ਸੀ ਕਿ ਉਹ ਉੱਥੋਂ ਪਤਾ ਲੱਗ ਗਿਆ ਸੀ ਕਿ ਇਮੀਗ੍ਰੇਸ਼ਨ ਬਾਰੇ ਹੁਣ ਕੈਨੇਡਾ ਜਿਹੜਾ ਹੈਗਾ ਉਹ ਸੁਹਿਰਦ ਹੁੰਦਾ ਜਾ ਰਿਹਾ, ਉਹ ਉਹਨਾਂ ਲਈ ਇਮੀਗ੍ਰੇਸ਼ਨ ਜਿਹੜੀ ਆ ਉਹ ਚਿੰਤਾ ਬਣ ਚੁੱਕੀ ਹੈ। ਸੋ ਹੁਣ ਇਹਦੇ ਵਿੱਚ ਉਹ ਸੁਧਾਰ ਕਰਨਾ ਚਾਹੁੰਦੇ ਆ। ਉਸ ਤੋਂ ਬਾਅਦ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਇਹ ਬਿਆਨ ਜਿਹੜਾ ਆ ਜਾਣਾ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਹੈਗਾ ਕਿ ਭਾਈ ਜਿਹੜੀਆਂ ਜਿਹੜੇ ਅਸਥਾਈ ਕਾਮੇ ਜਿਹੜੇ ਨੇ ਅਸੀਂ ਬਾਹਰਲੇ ਦੇਸ਼ਾਂ ਤੋਂ ਲੈਂਦੇ ਆ, ਉਹਨਾਂ ਨੂੰ ਛੱਡ ਕੇ ਹੁਣ ਅਸੀਂ ਕੈਨੇਡਾ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਲਈ ਕੰਮ ਜਿਹੜੇ ਆ ਪੈਦਾ ਕਰਾਂਗੇ, ਬਿਜ਼ਨਸ ਪੈਦਾ ਹੋਣਗੇ ਜਾਂ ਫਿਰ ਜੌਬਾਂ ਜਿਹੜੀਆਂ ਉਹ ਕ੍ਰੀਏਟ ਕਰਾਂਗੇ। ਸੋ ਤੁਸੀਂ ਦੇਖੋ, ਤੁਹਾਨੂੰ ਯਾਦ ਹੋਣਾ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ, ਜੇਕਰ ਮੈਂ ਗਲਤ ਨਾ ਹੋਵਾਂ, ਇੰਗਲੈਂਡ ਦੀ ਇਮੀਗ੍ਰੇਸ਼ਨ ਪਾਲਿਸੀ ਬਾਰੇ ਵੀ ਗੱਲ ਕੀਤੀ ਸੀ। ਸੇਮ ਹੂ ਬਹੂ ਉਹੀ ਬਿਆਨ ਜਸਟਿਨ ਟਰੂਡੋ ਦੇ ਇਮੀਗ੍ਰੇਸ਼ਨ ਮੰਤਰੀ ਦੇ ਨੇ, ਜੋ ਇੰਗਲੈਂਡ ਦੀ ਨਵੀਂ ਬਣੀ ਸਰਕਾਰ ਜਿਹੜੀ ਲੇਬਰ ਦੀ ਸਰਕਾਰ ਹੈ ਉਹਨਾਂ ਦੇ ਆ। ਇਹਨਾਂ ਨੇ ਵੀ ਆਪਣੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਸੇਮ ਚੇਂਜਸ ਕੀਤੀਆਂ। ਇਹਨਾਂ ਦਾ ਬਿਆਨ ਜਿਹੜਾ ਪਿਛਲੇ ਦਿਨ ਹੀ ਆਇਆ ਉਹ ਇਹ ਹੈ ਕਿ ਅਸੀਂ ਬਾਹਰਲੇ ਦੇਸ਼ਾਂ ਤੋਂ ਹੁਣ ਇਮੀਗ੍ਰੇਸ਼ਨ ਦੇ ਉੱਤੇ ਰੋਕ ਲਾਵਾਂਗੇ ਤੇ ਜਿਹੜੇ ਆਲਰੇਡੀ ਸਾਡੇ ਇੰਗਲੈਂਡ ਦੇ ਵਿੱਚ ਰਹਿ ਰਹੇ ਲੋਕ ਨੇ ਉਹਨਾਂ ਨੂੰ ਅਸੀਂ ਸਿਖਲਾਈ ਦੇਵਾਂਗੇ ਵੱਖ-ਵੱਖ ਕੰਮਾਂ ਦੀ। ਯਾਨੀ ਕਿ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਸਕਿਲਡ ਵਰਕਰ ਜਾਂ ਜਿਹੜੇ ਸਕਿੱਲ ਜਿਨ੍ਹਾਂ ਕੋਲ ਹੈਗੀ ਆ, ਉਹ ਕਹਿੰਦੇ ਆ ਕਿ ਜਿਹੜੇ ਯੂਕੇ ਦੇ ਅੰਦਰ ਲੋਕ ਨੇ ਅਸੀਂ ਉਹਨਾਂ ਨੂੰ ਸਕਿੱਲ ਜਿਹੜੀ ਆ ਸਿਖਾਵਾਂਗੇ ਤਾਂ ਕਿ ਸਾਨੂੰ ਬਾਹਰੋਂ ਕਾਮੇ ਲੈਣ ਦੀ ਲੋੜ ਨਾ ਪਵੇ। ਸੋ ਇਹ ਇਸ ਵੇਲੇ ਤੁਸੀਂ ਦੇਖੋ ਵੀ ਇੰਗਲੈਂਡ ਦੀ ਵੀ ਉਹੀ ਇਮੀਗ੍ਰੇਸ਼ਨ ਪਾਲਿਸੀ, ਉਸ ਤੋਂ ਬਾਅਦ ਕੈਨੇਡਾ ਨੇ ਵੀ ਥੋੜ੍ਹੇ ਦਿਨ ਦਾ ਗੈਪ ਪਾ ਕੇ ਤੇ ਆਪਣਾ ਉਹੀ ਅਨਾਉਂਸਮੈਂਟ ਜਿਹੜੀ ਹੈ ਕਰ ਦਿੱਤੀ ਹੈ। ਉਹ ਦਿਨ ਦੂਰ ਨਹੀਂ ਜਿਸ ਦਿਨ ਆਸਟ੍ਰੇਲੀਆ ਦੇ ਵਿੱਚੋਂ ਵੀ ਜਿਹੜੀਆਂ ਨਵੀਆਂ ਪਾਲਿਸੀਆਂ, ਮੈਂ ਪਿਛਲੇ ਦਿਨ ਹੀ ਸੁਣ ਰਿਹਾ ਸੀਗਾ ਕਿ ਆਸਟ੍ਰੇਲੀਆ ਸਭ ਤੋਂ ਸਖਤ ਪਾਲਿਸੀ ਇਮੀਗ੍ਰੇਸ਼ਨ ਦੇ ਉੱਤੇ ਬਣਾਉਣ ਜਾ ਰਿਹਾ, ਜੋ ਕਿ ਹਾਲੇ ਤੱਕ ਕਿਸੇ ਵੀ ਮੁਲਕ ਨੇ ਨਹੀਂ ਬਣਾਈ। ਸੋ ਉਹ ਕੀ ਹੋਵੇਗੀ, ਉਹਦੇ ਕੀ ਕੰਡੀਸ਼ਨਸ ਹੋਣਗੀਆਂ, ਉਹ ਸਾਰਾ ਕੁਝ ਤਾਂ ਉਦਣ ਪਤਾ ਲੱਗੇਗਾ ਜਿੱਦਣ ਉਹ ਲਾਂਚ ਕਰ ਦੇਣਗੇ ਇਹ ਸਕੀਮ। ਪਰ ਫਿਲਹਾਲ ਦੀ ਘੜੀ ਇੰਗਲੈਂਡ ਵੀ ਅਤੇ ਕੈਨੇਡਾ, ਇਹਨਾਂ ਦੋਨਾਂ ਨੇ ਹੀ ਇਮੀਗ੍ਰੇਸ਼ਨ ਨੂੰ ਸਟਾਪ ਕਰਨ ਕਰਕੇ ਜਾਂ ਫਿਰ ਲੋਕਾਂ ਨੂੰ ਘਟਾਉਣ ਕਰਕੇ ਜਿਹੜੇ ਬਾਹਰੋਂ ਆਏ ਆ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਵੀਹ ਸੌ ਤੇਈ ਦੇ ਵਿੱਚ ਸੱਤ ਲੱਖ ਇਮੀਗ੍ਰੈਂਟਸ ਜਿਹੜੇ ਯੂਕੇ ਨੂੰ ਮੂਵ ਹੋਇਆ। ਸੋ ਉਸ ਤੋਂ ਬਾਅਦ ਜਿਹੜੇ ਬੋਟਾਂ ਰਾਹੀਂ ਡੌਂਕੀਆਂ ਲਾ ਕੇ ਜਿਹੜੇ ਲੋਕ ਇੰਗਲੈਂਡ ਪਹੁੰਚੇ ਨੇ ਉਹ ਵੱਖਰੇ ਨੇ, ਅਜ਼ਾਈਲਮ ਸੀਕਰ ਜਿਹੜੇ ਹੋਰ ਆਏ ਨੇ ਉਹ ਵੱਖਰੇ ਆ, ਪਰ ਸੱਤ ਲੱਖ ਬੰਦਾ ਜਿਹੜਾ ਹੈਗਾ ਉਹ ਇਮੀਗ੍ਰੇ ਇਮੀਗ੍ਰੈਂਟਸ ਜਿਹੜਾ ਹੈ ਉਹ ਯੂਕੇ 'ਚ ਪਹੁੰਚਿਆ। ਹਾਲਾਂਕਿ ਇਹ ਚਾਹੁੰਦੇ ਨੇ ਵੀ ਤਿੰਨ ਕੁ ਲੱਖ ਬੰਦਾ ਜਿਹੜਾ ਹੈਗਾ ਉਹ ਸਾਲ ਦਾ ਆਵੇ। ਸੋ ਕੈਨੇਡਾ ਦੇ ਵਿੱਚ ਇਹ ਬਿਆਨ ਜਿਹੜੇ ਅੱਜ ਨਹੀਂ, ਮਤਲਬ ਕਿ ਜਿਵੇਂ ਆਪਾਂ ਗੱਲ ਇਮੀਗ੍ਰੇਸ਼ਨ ਮੰਤਰੀ ਦੀ ਕੀਤੀ ਹੈ ਕਿ ਉਹਨਾਂ ਦਾ ਵੀ ਬਿਆਨ ਆਇਆ ਸੀ, ਉਸ ਤੋਂ ਪਹਿਲਾਂ ਵੀ ਜਿਹੜੇ ਨੇ ਲਗਾਤਾਰ ਬਿਆਨ ਆ ਰਹੇ ਨੇ। ਅੱਜ ਕੈਨੇਡਾ ਦੇ ਵਿੱਚ ਕੁਝ ਖਾਸ ਸ਼ਹਿਰ ਜਿੱਥੇ ਹੈਗੇ ਜਿਹੜੇ ਨੇ, ਉੱਥੇ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਦੇ ਉੱਤੇ ਆ, ਲੋਕਾਂ ਦੇ ਹਾਲਾਤ ਬਹੁਤ ਮਾੜੇ ਹੋਏ ਹੋਏ ਨੇ। ਜਿਹੜੇ ਲੋਕ ਉੱਥੇ ਪੁਰਾਣੇ ਵੀ ਰਹਿ ਰਹੇ ਆ ਉਹ ਵੀ ਕਹਿੰਦੇ ਵੀ ਹੈਂਡ ਟੂ ਮਾਊਥ ਹੋਏ ਹੋਏ ਆ ਅਸੀਂ, ਸਾਡੇ ਕੋਲੋਂ ਜਿਹੜੇ ਗੁਜ਼ਾਰੇ ਮੁਸ਼ਕਲ ਹੋਏ ਹੋਏ ਨੇ। ਸੋ ਇਸ ਕਰਕੇ ਹੁਣ ਜਸਟਿਨ ਟਰੂਡੋ ਹੋਰਾਂ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ ਉੱਥੋਂ ਦੀ ਜਿਹੜੀ ਲੋਕਲ ਕਮਿਊਨਿਟੀ ਹੈ ਜਾਂ ਫਿਰ ਕੈਨੇਡੀਅਨ ਲੋਕ ਨੇ, ਉਹ ਕਹਿੰਦੇ ਆ ਕਿ ਜਸਟਿਨ ਟਰੂਡੋ ਹੋਰੀ ਜਦੋਂ ਦੇ ਸੱਤਾ ਦੇ ਵਿੱਚ ਆਏ ਆ ਤੇ ਇਮੀਗ੍ਰੇਸ਼ਨ ਜਿਹੜੀ ਆ ਉਹ ਹੜ੍ਹਾਂ ਵਾਂਗ ਜਿਹੜੀ ਸਾਡੇ ਦੇਸ਼ ਵਿੱਚ ਆਈ ਹੈ। ਤੇ ਮੈਨੂੰ ਲੱਗਦਾ ਵੀ ਆਉਣ ਵਾਲੀਆਂ ਕੈਨੇਡਾ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਜਸਟਿਨ ਟਰੂਡੋ ਹੋਰਾਂ ਨੂੰ ਇਹਦਾ ਖਮਿਆਜਾ ਵੀ ਭੁਗਤਣਾ ਪੈ ਜਾਣਾ। ਸੋ ਜਸਟਿਨ ਟਰੂਡੋ ਚਾਹੁੰਦੇ ਆ ਕਿ ਉਹ ਜਾਣ ਤੋਂ ਪਹਿਲਾਂ ਜਾਂ ਫਿਰ ਵੋਟਾਂ ਤੋਂ ਪਹਿਲਾਂ ਪਹਿਲਾਂ ਸੁਧਾਰ ਜਿਹੜੇ ਆ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਕਰ ਦੇਣ ਤਾਂ ਕਿ ਉਹਨਾਂ ਦਾ ਵਕਾਰ ਜਿਹੜਾ ਲੋਕਾਂ ਦੇ ਵਿੱਚ ਬਣਿਆ ਰਵੇ। ਦੂਸਰੀ ਗੱਲ ਜਿਹੜੀ ਹੈ ਇੰਗਲੈਂਡ ਦੀ, ਇੰਗਲੈਂਡ ਦੇ ਵਿੱਚ ਨਵੀਂ ਸਰਕਾਰ ਆਈ ਹੈ ਤੇ ਤੁਹਾਨੂੰ ਮੈਂ ਇਹ ਵੀ ਅਪਡੇਟ ਦੇ ਦਿੰਦਾ ਕਿ ਛਾਪੇ ਵੱਜਣੇ ਸ਼ੁਰੂ ਹੋ ਚੁੱਕੇ ਨੇ। ਇਹ ਮੰਨਿਆ ਜਾਂਦਾ ਸੀ ਕਿ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਜਿਹੜੇ ਇਲੀਗਲ ਕਾਮੇ ਨੇ, ਵਰਕਰ ਨੇ, ਜਿਹੜੇ ਕੰਮਾਂ ਦੇ ਵਿੱਚ ਰੈਸਟੋਰੈਂਟਾਂ, ਕਾਰ ਵਾਸ਼ਾਂ ਦੇ ਵਿੱਚ ਲੱਗੇ ਹੋਏ ਜਾਂ ਹੋਰ ਕਿਤੇ ਕੰਮ ਕਰ ਰਹੇ ਨੇ, ਉਹ ਮਤਲਬ ਕਰੀ ਜਾ ਰਹੇ ਆ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਸੀ, ਕੋਈ ਇਮੀਗ੍ਰੇਸ਼ਨ ਛਾਪਾ ਨਹੀਂ ਸੀ ਮਾਰ ਰਹੀ, ਕਿਤੇ ਵੀ ਕੋਈ ਟਿਕਾਣੇ ਤੇ ਛਾਪਾ ਨਹੀਂ ਸੀ ਵੱਜਦਾ। ਪਰ ਹੁਣ ਲੇਬਰ ਸਰਕਾਰ ਦੇ ਆਉਣ ਤੋਂ ਬਾਅਦ ਛਾਪੇ ਵੱਜਣੇ ਸ਼ੁਰੂ ਹੋ ਗਏ ਆ। ਤਕਰੀਬਨ ਢਾਈ ਸੌ ਲੋਕੇਸ਼ਨਸ ਦੇ ਉੱਤੇ ਇਮੀਗ੍ਰੇਸ਼ਨ ਜਿਹੜੀ ਫੋਰਸ ਹੈਗੀ ਹੈ ਉਹਨਾਂ ਨੇ ਛਾਪੇਮਾਰੀ ਕੀਤੀ ਹੈ, ਜਿਹਦੇ ਵਿੱਚੋਂ ਪਝੱਤਰ ਜਾਣਿਆਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ। ਤੇ ਉਹਨਾਂ ਦਾ ਕਹਿਣਾ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਇਹ ਇਹ ਕੰਮ ਜਿਹੜਾ ਤੇਜ਼ ਕਰ ਰਹੇ ਹਾਂ, ਆਪਾਂ ਪ੍ਰਾਈਵੇਟ ਜਿਹੜੀ ਫਰਮਾਂ ਜਿਹੜੀਆਂ ਹਾਇਰ ਕਰ ਰਹੇ ਹਾਂ, ਜਿਹੜੇ ਬੰਦੇ ਰੱਖ ਰਹੇ ਹਾਂ ਜੋ ਛਾਪੇ ਮਾਰਨਗੇ, ਤੇ ਚਾਲੀ ਚਾਲੀ ਹਜ਼ਾਰ ਪਾਉਂਡ ਉਸ ਬਿਜ਼ਨਸ ਨੂੰ ਜਿਹੜਾ ਜੁਰਮਾਨਾ ਕੀਤਾ ਜਾਵੇਗਾ ਜਿਨ੍ਹਾਂ ਦੇ ਕੋਲੋਂ ਇਲੀਗਲ ਵਰਕਰ ਜਿਹੜੇ ਆ ਉਹ ਫੜੇ ਗਏ ਆ। ਸੋ ਹੁਣ ਇੰਗਲੈਂਡ ਦੇ ਵਿੱਚ ਵੀ ਸਖਤਾਈ ਜਿਹੜੀ ਆ ਹੋਣ ਜਾ ਰਹੀ ਹੈ। ਜਿਹੜੇ ਸਾਡੇ ਲੋਕ ਭੈਣ ਭਰਾ ਜਿਹੜੇ ਇੰਗਲੈਂਡ ਦੇ ਵਿੱਚ ਇਲੀਗਲ ਰਹਿੰਦੇ ਨੇ ਉਹਨਾਂ ਨੂੰ ਵੀ ਸਾਵਧਾਨ ਰਹਿਣ ਦੀ ਲੋੜ ਹੈ। ਉਹ ਜਲਦ ਤੋਂ ਜਲਦ ਆਪਣਾ ਸਟੇਟਸ ਜਿਹੜਾ ਹੈਗਾ ਲੀਗਲ ਕਰਨ ਬਾਰੇ ਸੋਚਣ ਕਿਵੇਂ ਕਰਨਾ, ਕਿਉਂਕਿ ਇਲੀਗਲ ਲੋਕ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਵੀ ਹੁਣ ਕੀਤਾ ਜਾ ਸਕਦਾ ਜੀ।
ਹਾਂ ਦਲਜੀਤ, ਮੈਂ ਜਾਣਨਾ ਚਾਹਾਂਗਾ ਕਿ ਜੋ ਕੈਨੇਡਾ ਵਿੱਚ ਹੁਣ ਕਹਿ ਲਓ ਕਿ ਨਵਾਂ ਜੋ ਬਿਆਨ ਆਇਆ ਜਸਟਿਨ ਟਰੂਡੋ ਦਾ, ਉਸ ਨਾਲ ਜੋ ਉੱਥੇ ਕੰਮ ਕਰ ਰਹੇ ਨੇ ਆਲਰੇਡੀ, ਜੋ ਉੱਥੇ ਰਹਿ ਚੁੱਕੇ ਨੇ, ਜੋ ਉੱਥੇ ਆ ਚੁੱਕੇ ਨੇ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣ ਵਾਲਾ, ਜੋ ਨਵੇਂ ਆਣਗੇ ਸਿਰਫ ਉਹਨਾਂ ਨੂੰ ਫਰਕ ਪਏਗਾ ਇਹਦੇ ਨਾਲ।
ਹਾਂ ਬਿਲਕੁਲ ਬਿਲਕੁਲ, ਉਹਨਾਂ ਦਾ ਇਹੀ ਕਹਿਣਾ ਹੈ ਕਿ ਮਤਲਬ ਇਹਦਾ ਮੈਂ ਤੁਹਾਨੂੰ ਸਿੱਧੇ ਸ਼ਬਦਾਂ 'ਚ ਦੱਸ ਦਿੰਦਾ ਕਿ ਵੀਜ਼ਾ ਜਿਹੜੀ ਪਾਲਿਸੀ ਹੈਗੀ ਹੈ ਉਹਨੂੰ ਸਖਤ ਕਰ ਦੇਣਗੇ ਉਹ।
ਜਿਵੇਂ ਤੁਸੀਂ ਵਰਕ ਪਰਮਿਟ ਤੇ ਅ, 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 ਕੈਨੇਡਾ ਜਾ ਰਹੇ ਹੋ, ਸਟੱਡੀ ਵਾਲਾ ਉਹਨਾਂ ਨੇ ਕਰ ਹੀ ਦਿੱਤਾ ਹੋਇਆ ਆਲਰੇਡੀ, ਸਟੱਡੀ ਉੱਤੇ ਵੀ ਉਹਨਾਂ ਨੇ ਸ਼ਿਕੰਜਾ ਕੱਸਿਆ ਹੋਇਆ, ਤੇ ਹੁਣ ਜਿਹੜੇ ਵਰਕ ਪਰਮਿਟ ਤੇ ਆਉਣਗੇ, ਫਿਰ ਇੱਕ ਇਹ ਵੀ ਹੁੰਦਾ ਸੀ ਕਿ ਤੁਸੀਂ ਟੂਰਿਸਟ ਵੀਜ਼ੇ ਦੇ ਉੱਤੇ ਆਓ ਤੇ ਇੱਥੇ ਆ ਕੇ ਤੁਸੀਂ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਸੋ ਆਹ ਚੀਜ਼ਾਂ ਨੂੰ ਹੁਣ ਉਹ ਸਖਤ ਕਰ ਦੇਣਗੇ, ਇਹ ਪਾਲਿਸੀ ਸਖਤ ਹੋ ਜਾਊਗੀ ਕਿ ਬਾਹਰੋਂ ਅਸੀਂ ਕਾਮੇ ਨਹੀਂ ਲੈਣੇ, ਜੇ ਲੈਣੇ ਆ ਤੇ ਕਿਹੜੇ ਲੈਣੇ ਆ, ਉਹ ਵੀ ਹਾਈ ਕੁਆਲੀਫਾਈਡ ਜਿਹੜੇ ਹੋਣਗੇ, ਮਤਲਬ ਕਿ ਬਹੁਤ ਵੱਡੀਆਂ ਡਿਗਰੀਜ਼ ਜਿਨ੍ਹਾਂ ਨੇ ਕੀਤੀਆਂ ਹੋਣਗੀਆਂ, ਜੋ ਕੈਨੇਡਾ ਨੂੰ ਚਾਹੀਦੇ ਨੇ, ਉਹਨਾਂ ਨੂੰ ਉਹ ਲੈਣਗੇ। ਅਦਰਵਾਈਜ਼ ਕੋਈ ਕਾਰਪੈਂਟਰ ਹੋ ਗਿਆ, ਪਲੰਬਰ ਹੋ ਗਿਆ, ਮੈਂ ਐਗਜ਼ਾਮਪਲ ਗੱਲ ਕਰ ਰਿਹਾ, ਮੈਂ ਐਗਜ਼ੈਕਟ ਨਹੀਂ ਦੱਸ ਰਿਹਾ, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ ਵੀ ਛੋਟੇ-ਮੋਟੇ ਜਿਹੜੇ ਸਕਿਲਡ ਜਿਨ੍ਹਾਂ ਕੋਲ ਹੈ, ਸਕਿੱਲ ਜਿਨ੍ਹਾਂ ਕੋਲ ਹੈਗੇ ਆ, ਸੋ ਉਹਨਾਂ ਦੇ ਵਾਸਤੇ ਪਾਲਿਸੀਆਂ ਜਿਹੜੀਆਂ ਹੈਗੀਆਂ ਉਹ ਸਖਤ ਹੋ ਜਾਣਗੀਆਂ, ਉਹਨਾਂ ਨੂੰ ਕੈਨੇਡਾ ਵੀਜ਼ਾ ਦੇਣਾ ਜਿਹੜਾ ਹੈਗਾ ਘਟਾ ਦੂਗਾ। ਤੇ ਉਹ ਫਿਰ ਜਿਹੜੇ ਲੋਕਲ ਰਹਿ ਰਹੇ ਲੋਕ ਨੇ ਉਹਨਾਂ ਦੇ ਉੱਤੇ ਇਹਦਾ ਕੋਈ ਅਸਰ ਨਹੀਂ, ਕਿਉਂਕਿ ਆਲਰੇਡੀ ਅੰਦਰ ਨੇ, ਦੇਸ਼ ਦੇ ਅੰਦਰ ਹੈ, ਉਹ ਕੰਮ ਕਰ ਰਹੇ ਆ।
ਜੀ, ਮੈਂ ਤੁਹਾਨੂੰ ਜਾਣਨਾ ਚਾਹਾਂਗਾ ਕਿ ਸੁਝਾਅ ਤੁਸੀਂ ਕੀ ਦੇਣਾ ਚਾਹੋਗੇ ਜਿਹੜੇ ਪੰਜਾਬੀ ਜੋ ਬਾਹਰ ਆਉਣ ਦੀ ਸੋਚ ਰਹੇ ਨੇ ਉਹਨਾਂ ਨੂੰ, ਉਹਨਾਂ ਵਾਸਤੇ ਕੋਈ ਹੋਰ ਸੁਝਾਅ ਹੈ? ਕਿਉਂਕਿ ਜੇ ਹੁਣ ਮੰਨ ਲਓ ਜੋ ਕੈਨੇਡਾ ਆਉਣ ਦੀ ਸੋਚ ਵੀ ਰਿਹਾ, ਜੇ ਅੱਜ ਇਹ ਬਿਆਨ ਆਇਆ, ਕੱਲ੍ਹ ਨੂੰ ਹੋਰ ਸਖਤਾਈਆਂ ਵੀ ਹੋ ਸਕਦੀਆਂ ਨੇ, ਕਿ ਉਹਨਾਂ ਨੂੰ ਫਿਊਚਰ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕੋਈ ਹੋਰ ਉਹਨਾਂ ਵਾਸਤੇ ਕੋਈ ਵੇ ਹੈ ਆਪਣੀ ਲਾਈਫ ਸੈੱਟ ਕਰਨ ਦਾ ਵਿਦੇਸ਼ਾਂ ਵਿੱਚ?
ਦੇਖੋ, ਪੰਜਾਬੀਆਂ ਨੇ ਆ ਜਾ ਕੇ ਵਿਦੇਸ਼ਾਂ ਨੂੰ ਹੀ ਜਾਣਾ, ਇਹ ਗੱਲ ਤਾਂ ਪੱਕੀ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਅਸੀਂ ਜਦੋਂ ਦੇ ਛੋਟੇ ਹੁੰਦੇ ਸੁਰਤ ਸੰਭਾਲੀ ਹੈ, ਉਦੋਂ ਤੋਂ ਲੈ ਕੇ ਆਪਾਂ ਦੇਖ ਰਹੇ ਹਾਂ ਕਿ ਪੰਜਾਬੀ ਜਿਹੜੇ ਨੇ ਉਹ ਬਾਹਰਲਿਆਂ ਦੇਸ਼ਾਂ ਦੇ ਵਿੱਚ ਗਏ, ਸੈੱਟ ਹੋ ਗਏ, ਸੌ ਸੌ ਸਾਲ ਹੋ ਗਿਆ। ਸੋ ਇਹਨਾਂ ਨੇ ਅੱਜ ਵੀ ਜਾਣਾ ਤੇ ਇਹਨਾਂ ਨੇ ਕੱਲ੍ਹ ਨੂੰ ਵੀ ਜਾਣਾ, ਕਿਉਂਕਿ ਹਾਲਾਤ ਪੰਜਾਬ ਦੇ ਇਸ ਵੇਲੇ ਜਿਹੜੇ ਨੇ ਉਹ ਬਹੁਤ ਮਾੜੇ ਚੱਲ ਰਹੇ ਆ। ਬੇਰੁਜ਼ਗਾਰੀ ਹੈ, ਕਤਲੋਗਾਰਤ ਹੈ, ਨਸ਼ਾ ਹੈ, ਜਾਂ ਹੋਰ ਵੀ ਆਪਾਂ ਕਹਿ ਲਈਏ ਵੀ ਜੋ ਹੈ ਚੱਲ ਰਿਹਾ। ਸੋ ਪੰਜਾਬੀਆਂ ਨੇ ਬਾਹਰਲਿਆਂ ਦੇਸ਼ਾਂ 'ਚ ਜਾਣਾ। ਜੇ ਅੱਜ ਕੈਨੇਡਾ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿ ਦੇਵੇ ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬੀਆਂ ਦੇ ਕੰਨ ਦੇ ਉੱਤੇ ਕੋਈ ਜੂੰ ਇਹਦੇ ਬਿ- ਇਸ ਐਸੇ ਬਿਆਨਾਂ ਦੇ ਨਾਲ ਸਰਕੇਗੀ। ਪੰਜਾਬੀ ਤਾਂ ਉਹਨਾਂ ਮੁਲਕਾਂ ਦੇ ਵਿੱਚ ਚਲੇ ਗਏ ਜਿਹੜੀਆਂ ਜਿਨ੍ਹਾਂ ਦੀ ਇਮੀਗ੍ਰੇਸ਼ਨ ਪਾਲਿਸੀ ਹੀ ਹੈ ਨਹੀਂ। ਜਾਪਾਨ ਵਰਗੇ ਮੁਲਕ ਜਿਹੜੇ ਕਦੇ ਵੀ ਤੁਹਾਨੂੰ ਪੱਕਿਆਂ ਨਹੀਂ ਕਰਦੇ, ਉੱਥੇ ਵੀ ਪੰਜਾਬੀ ਜਿਹੜੇ ਨੇ ਉਹ ਚਲੇ ਗਏ। ਦੁਬਈ ਹੈ, ਦੁਬਈ ਦੇ ਵਿੱਚ ਭਾਵੇਂ ਕੰਮਕਾਰ ਜਿੰਨੇ ਮਰਜ਼ੀ ਹਾਰਡ ਹੋਣ, ਅ, ਜਿੰਨਾ ਮਰਜ਼ੀ ਮਤਲਬ ਕਹਿ ਲਈਏ ਭਾਰੇ ਕੰਮ ਕਰਨ ਵਾ- ਵਾਲਾ ਸਿਸਟਮ ਉੱਥੇ ਹੈਗਾ, ਉੱਥੇ ਵੀ ਸਾਡੇ ਪੰਜਾਬੀ ਚਲੇ ਗਏ। ਇੰਗਲੈਂਡ ਬਾਰੇ ਮੰਨਿਆ ਜਾਂਦਾ ਹੁੰਦਾ ਸੀ ਕਿ ਇੰਗਲੈਂਡ ਕਦੇ ਪੇਪਰ ਨਹੀਂ ਦਿੰਦਾ ਕਿਸੇ ਨੂੰ। ਸੋ ਇੱਥੇ ਜਦੋਂ ਤੁਸੀਂ ਆ ਕੇ ਦੇਖੋਗੇ ਨਾ ਇੰਗਲੈਂਡ, ਤੁਸੀਂ ਕਹੋਗੇ ਕਿ ਤੇ ਹੈ ਹੀ ਪੰਜਾਬ ਹੈ। ਇੰਨਾ ਪੰਜਾਬੀ, ਇੰਨਾ ਅ, ਪਾਕਿਸਤਾਨੀ ਜਾਂ ਫਿਰ ਹੋਰ ਮੁਲਕਾਂ ਦੇ ਲੋਕ ਇੱਥੇ ਭਰ ਚੁੱਕੇ ਆ। ਮਤਲਬ ਕਹਿਣ ਦਾ ਵੀ ਇੱਕ ਬਿਆਨ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਜਿਹੜੇ ਨੇ ਉਹ ਟਿਕ ਕੇ ਬਹਿ ਜਾਣਗੇ, ਉਹ ਕੈਨੇਡਾ ਜਾਣਾ ਛੱਡ ਦੇਣਗੇ। ਬੇਸ਼ੱਕ ਤੁਸੀਂ ਦੇਖੋ ਨਾ, ਇਹ ਕਿਹਾ ਜਾ ਰਿਹਾ ਵੀ ਬੜੀ ਮੰਦੀ ਚੱਲ ਰਹੀ ਹੈ ਕੈਨੇਡਾ ਦੇ ਵਿੱਚ। ਆਮ ਹਾਲਾਤਾਂ ਨੂੰ ਸੁਣੀਦਾ ਜਦੋਂ, ਉਹ ਵੀ ਕਹਿੰਦੇ ਨੇ ਲੋਕ ਕਿ ਬਹੁਤ ਮੰਦੀ, ਬਹੁਤ ਮੰਦੀ ਚੱਲ ਰਹੀ ਹੈ, ਪੁਰਾਣੇ ਵੀ ਹੈਂਡ ਟੂ ਮਾਊਥ ਹੋਏ ਹੋਏ ਆ। ਪਰ ਕੀ ਤੁਹਾਨੂੰ ਲੱਗਦਾ ਵੀ ਜਿਹੜੇ ਲੋਕ ਨੇ ਉਹਨਾਂ ਦੀ ਦਿਲਚਸਪੀ ਕੈਨੇਡਾ ਜਾਣ ਦੇ ਵਿੱਚ ਘਟੀ ਹੈ? ਉਹ ਗੱਲ ਵੱਖਰੀ ਹੈ ਵੀਜ਼ਾ ਸ਼ਰਤਾਂ ਜਿਹੜੀਆਂ ਨੇ ਸਖਤ ਹੋ ਗਈਆਂ ਤੇ ਲੋਕਾਂ ਦੀ ਗਿਣਤੀ ਘਟ ਗਈ ਹੋਵੇ, ਪਰ ਦਿਲਚਸਪੀ ਜਿਹੜੀ ਹੈ ਉਹ ਨਹੀਂ ਘਟੀ। ਇੰਗਲੈਂਡ ਵੀ ਇੱਥੇ ਇਸੇ ਤਰੀਕੇ ਦੇ ਨਾਲ ਲੋਕ ਆ ਰਹੇ ਨੇ। ਸੋ ਮੇਰੇ ਅਮ, ਕਹਿਣ ਦਾ ਮਤਲਬ ਇਹ ਹੈਗਾ ਕਿ ਪੰਜਾਬੀਆਂ ਨੇ ਤਾਂ ਟਿਕਾਣੇ ਲੱਭਣੇ ਹੁੰਦੇ ਆ, ਸੋ ਕਿਤੇ ਨਾ ਕਿਤੇ ਉਹਨਾਂ ਨੇ ਲੱਭ ਹੀ ਲੈਣਾ। ਜੇ ਅੱਜ ਕੈਨੇਡਾ ਨਹੀਂ ਹੈ ਤੇ ਜਾਂ ਕੋਈ ਹੋਰ ਮੁਲਕ ਆ ਜਾਏਗਾ, ਕੋਈ ਯੂਰਪੀਅਨ ਮੁਲਕ ਆ ਜਾਊਗਾ ਜਾਂ ਫਿਰ ਕਿਤੇ ਹੋਰ ਆਸਟ੍ਰੇਲੀਆ, ਅਮਰੀਕਾ, ਪੰਜਾਬੀ ਤਾਂ ਚੱਲੇ ਹੀ ਰਹਿਣੇ ਆ।
ਜੀ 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 ਤੁਹਾਡਾ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਹੋਰ ਵੱਡੀ ਅਪਡੇਟ ਆਉਂਦੀ ਹੈ, ਕੋਈ ਹੋਰ ਕਹਿ ਲਓ ਕੋਈ ਪੱਖ ਸਾਹਮਣੇ ਆਉਂਦਾ, ਤੁਹਾਡਾ ਰੁਖ ਰੁਖ ਦੁਬਾਰਾ ਕਰਾਂਗੇ। ਧੰਨਵਾਦ।
Thank you ਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।